ਮੇਰੇ ਧਰਮ ਪਤਨੀ ਖੜੇ ਹੋ ਜਾਓ, ਬੀਬੀ ਸ਼ਹਿਰੀਨ ਕੌਰ ਖਾਲਸਾ ਅਤੇ ਸਾਡੇ ਵੀਰ ਪਰਮਿੰਦਰ ਸਿੰਘ, ਇਹ ਤੁਹਾਡੇ ਮਾਣੂਕੇ ਜ਼ੋਨ ਤੋਂ, ਮਾਣੂਕੇ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ। ਮੇਰੇ ਧਰਮ ਪਤਨੀ ਬੀਬੀ ਸ਼ਹਿਰੀਨ ਕੌਰ ਖਾਲਸਾ ਮਾਣੂਕੇ ਜ਼ੋਨ ਤੋਂ ਚੌਦਾਂ ਪਿੰਡਾਂ ਦੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਆ। ਸੋ ਅੱਜ ਅਸੀਂ ਸਾਡੇ ਸਤਿਕਾਰਯੋਗ M.L.A ਸਾਹਿਬ, ਉਹਨਾਂ ਦਾ ਇਹ ਆਪਣਾ ਪਿੰਡ ਆ, ਉਹਨਾਂ ਦੇ ਨਾਮ ਨਾਲ Sarvjit kaur manuke ਆਪਾਂ ਸਾਰੇ ਜਾਣ ਪਛਾਣ ਆ ਉਹਨਾਂ ਨਾਲ, ਤੁਹਾਡੇ ਨਗਰ ਦੀ ਨੇ। ਸੋ ਉਹਨਾਂ ਦੀ ਰਹਿਨੁਮਾਈ ਦੇ ਹੇਠ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਇਹ ਜਿਹੜੀਆਂ ਆਪਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜ ਰਹੇ ਆ, ਇਹ ਚੋਣਾਂ ਕੰਮਾਂ ਦੇ ਆਧਾਰ ਤੇ ਲੜੀਆਂ ਜਾ ਰਹੀਆਂ, ਮੁੱਦਿਆਂ ਦੇ ਆਧਾਰ ਤੇ ਲੜੀਆਂ ਜਾ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਕੰਮ ਕਰਕੇ ਦਿਖਾਏ ਜਿਹੜੀਆਂ ਪਿਛਲੀਆਂ ਰਹਿ ਚੁੱਕੀਆਂ ਸਰਕਾਰਾਂ ਨੇ ਅੱਜ ਤੱਕ ਨਹੀਂ ਕੀਤੇ, ਭਾਵੇਂ ਉਹ ਨਹਿਰੀ ਖਾਲ ਸਨ। ਨਹਿਰ ਦੇਖੋ ਤੁਸੀਂ ਜਿੰਨੇ ਸੂਏ ਵੇਖਦੇ ਹੋ ਪੱਕੇ ਕੀਤੇ, ਨਹਿਰਾਂ ਪੱਕੀਆਂ ਕੀਤੀਆਂ ਨੇ, ਖਾਲੇ ਬਣਾ ਰਹੇ ਆ, ਸਾਰੀਆਂ ਜਿਹੜੀਆਂ ਸਹੂਲਤਾਂ ਨੇ ਕਿਸਾਨਾਂ ਨੂੰ ਬਿਜਲੀ ਦਿਨੇ ਦੇਣੀ, ਤੇ ਉਹ ਵੀ ਅੱਠ ਅੱਠ ਘੰਟੇ। ਕਈ ਵਾਰੀ ਤਾਂ ਝੋਨੇ ਵੇਲੇ ਤਾਂ ਵੇਖੋ ਉਹਨਾਂ ਨੇ ਕਹਿ ਹੀ ਦਿੱਤਾ ਸੀ ਵੀ ਮੋਟਰਾਂ ਤੁਹਾਨੂੰ ਆਪ ਬੰਦ ਕਰਨੀਆਂ ਪਿਆ ਕਰਨਗੀਆਂ, ਤੇ ਮੋਟਰਾਂ ਆਪ ਬੰਦ ਕਰਨੀਆਂ ਪੈਂਦੀਆਂ ਸਨ, ਕਦੇ ਲਾਈਟ ਨਹੀਂ ਜਾਂਦੀ ਸੀ। ਤੇ ਘਰਾਂ ਵਾਲੀ ਲਾਈਟ ਕਈ ਵਾਰੀ ਬਿੱਲ ਪੂਰੇ ਭਰਦੇ ਹੁੰਦੇ ਸੀ। ਇੱਕ ਹੋਰ ਖੂਬੀ ਆ, ਜਦੋਂ ਬਿੱਲ ਪੂਰੇ ਭਰਦੇ ਹੁੰਦੇ ਸੀ ਤੇ ਲਾਈਟ ਵੀ ਪੂਰੀ ਨਹੀਂ ਮਿਲਦੀ ਸੀ, ਬਿੱਲ ਪੂਰਾ ਦੇਣਾ, ਲਾਈਟ ਵੀ ਨਾ ਆਉਣੀ, ਗਰਮੀ 'ਚ ਮਰਨਾ। ਸੋ ਹੁਣ ਲਾਈਟ ਵੀ ਫ੍ਰੀ ਆ ਤੇ ਆਉਂਦੀ ਵੀ ਪੂਰੀ ਆ। ਇਹ ਬਹੁਤ ਵੱਡੀ ਸਹੂਲਤ ਸਾਨੂੰ ਦਿੱਤੀ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਛੇ ਸੌ ਯੂਨਿਟ। ਫਿਰ ਇਹ ਨਹੀਂ ਕਿ ਕਿਸੇ ਤਬਕੇ ਲਈ ਦੋ ਸੌ ਆ, ਕਿਸੇ ਲਈ ਹੈ ਹੀ ਨਹੀਂ, ਸਾਰਿਆਂ ਨੂੰ ਇੱਕੋ ਜਿਹੀ ਦ੍ਰਿਸ਼ਟੀ ਨਾਲ ਦੇਖਦੇ ਆ। ਮੁੱਖ ਮੰਤਰੀ ਸਾਹਿਬ ਨੇ ਕਹਿਤਾ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਲਈ ਛੇ ਸੌ ਯੂਨਿਟ ਮਾਫ ਆ। ਸਭ ਨੂੰ ਇੱਕੋ ਜਿਹੀ ਦ੍ਰਿਸ਼ਟੀ ਨਾਲ ਦੇਖਿਆ, ਇੱਕੋ ਜਿਹੀ ਸੋਚ ਨਾਲ ਤੱਕਿਆ। ਇਹ ਸੋਚ ਆ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ। ਹੁਣ ਅਸੀਂ ਤੁਹਾਡੇ ਦਰਮਿਆਨ ਪਹੁੰਚੇ ਆ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਉਮੀਦਵਾਰ ਮੇਰੇ ਧਰਮ ਪਤਨੀ ਨੇ ਬੀਬੀ ਸ਼ਹਿਰੀਨ ਕੌਰ ਖਾਲਸਾ ਤੇ ਇਹ ਵੀਰ ਮੇਰਾ ਪਰਮਿੰਦਰ ਸਿੰਘ, ਇਹਨਾਂ ਦੇ ਲਈ ਵੋਟ ਮੰਗਣ ਲਈ ਆਏ ਆ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਇੱਕ ਜਿਵੇਂ ਪੰਚ ਦੀ ਵੋਟ ਪੈਂਦੀ ਆ ਤੇ ਇੱਕ ਸਰਪੰਚ ਦੀ, ਦੋ ਦੋ ਵੋਟਾਂ ਇੱਕ ਜਾਣੇ ਦੀਆਂ ਪੈਣੀਆਂ ਨੇ। ਇੱਕ ਤਾਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਪਾਉਣੀ ਹੈ, ਇੱਕ ਆਪਣੇ ਬਲਾਕ ਸੰਮਤੀ ਮੈਂਬਰ ਲਈ ਪਾਉਣੀ ਹੈ। ਸੋ ਦੋ ਦੋ ਵੋਟਾਂ ਤੁਹਾਡੀਆਂ ਪੈਣਗੀਆਂ, ਦੋਹਾਂ ਹੀ ਬੈਲਟ ਪੇਪਰਾਂ ਦੇ ਉੱਤੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰਿਓ, ਤਾਂ ਜੋ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਇਹ ਕੇਂਦਰ ਸਰਕਾਰ, ਰਾਜ ਸਰਕਾਰ, ਡੀਸੀ ਦੇ ਥਰੂ ਤੁਹਾਡੇ ਤੱਕ ਕੇਂਦਰ ਤੇ ਰਾਜ ਸਰਕਾਰ ਦੀਆਂ ਸਹੂਲਤਾਂ ਨੂੰ ਲੈ ਕੇ ਆਉਂਦਾ। ਜਿਹੜਾ ਬਲਾਕ ਸੰਮਤੀ ਮੈਂਬਰ ਆ ਉਹ ਜਿਹੜੀ ਸਾਡੀ ਰਾਜ ਸਰਕਾਰ ਆ ਉਹਦੀਆਂ ਸਹੂਲਤਾਂ ਗ੍ਰਾਮ ਪੰਚਾਇਤ ਤੱਕ ਲੈ ਕੇ ਆਉਂਦਾ। ਇਹ ਕੜੀ ਦਰ ਕੜੀ ਆ, ਜਿਵੇਂ ਗ੍ਰਾਮ ਪੰਚਾਇਤ ਹੇਠਲੇ ਲੈਵਲ ਤੇ ਹੋ ਜਾਂਦੀ ਆ, ਉਸ ਤੋਂ ਉੱਪਰਲੇ ਲੈਵਲ ਤੇ ਬਲਾਕ ਸੰਮਤੀ ਹੋ ਜਾਂਦੀ ਆ, ਅਗਲੀ ਕੜੀ ਆ ਜਿਹੜੀ ਜ਼ਿਲ੍ਹਾ ਪ੍ਰੀਸ਼ਦ, ਉਦੋਂ ਅਗਲੀ ਕੜੀ ਆ ਡੀਸੀ, ਡੀਸੀ ਤੋਂ ਆ ਰਾਜ ਸਰਕਾਰ ਤੇ ਰਾਜ ਤੋਂ ਆ ਕੇਂਦਰ ਸਰਕਾਰ। ਇਹ ਸਾਰੀ ਇਸ ਤਰ੍ਹਾਂ ਕੜੀ ਚੱਲਦੀ ਆ। ਇਹ ਇੱਕ ਢਾਂਚਾ ਆ ਜਿਹੜਾ ਵਿਕਾਸ, ਪੇਂਡੂ ਵਿਕਾਸ ਦੇ ਨਾਲ ਜੁੜੀ ਹੋਈ ਹੈ ਜ਼ਿਲ੍ਹਾ ਪ੍ਰੀਸ਼ਦ ਚੋਣ ਹੁੰਦੀ ਆ। ਇਸ ਕਰਕੇ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਵੀ ਇਹ ਹੁੰਦੀ ਕੀ ਆ। ਉਹਦੇ ਲਈ ਜਾਣਕਾਰੀ ਹਿੱਤ ਦੱਸਣਾ ਜ਼ਰੂਰੀ ਆ ਵੀ ਇਹ ਬਹੁਤ ਵੱਡਾ ਰੋਲ ਆ ਪਿੰਡਾਂ ਦੇ ਵਿਕਾਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ। ਜੇ ਅਸੀਂ ਚੁਣੇ ਹੋਏ ਸਰਕਾਰ ਦੇ ਨੁਮਾਇੰਦਿਆਂ ਨੂੰ ਚੁਣਦੇ ਆ ਤਾਂ ਤੁਹਾਨੂੰ ਪਤਾ ਹੀ ਆ ਵੀ ਗ੍ਰਾਂਟਾਂ ਦੇ ਗੱਫੇ ਖੁੱਲੇ ਆ ਸਕਦੇ ਆ ਆਪਣੇ ਬੰਦਿਆਂ ਲਈ। ਇਹ ਖੁੱਲ੍ਹ ਦਿਲੀ ਨਾਲ ਸਰਕਾਰ ਆਪਣੇ ਬੰਦਿਆਂ ਨੂੰ, ਭਗਵੰਤ ਮਾਨ ਸਿੰਘ ਜੀ ਸਾਡੇ ਮੁੱਖ ਮੰਤਰੀ ਸਾਹਿਬ, ਉਹ ਖੁੱਲ੍ਹ ਦਿਲੀ ਨਾਲ ਪੰਜਾਬ ਦੇ ਲਈ ਖਜ਼ਾਨੇ ਦਾ ਮੂੰਹ ਖੋਲ ਕੇ ਬੈਠੇ ਆ। ਉਹਨਾਂ ਨੇ ਕਦੀ ਮਨਪ੍ਰੀਤ ਬਾਦਲ ਵਾਂਗੂ ਇਹ ਨਹੀਂ ਕਿਹਾ ਜਦੋਂ ਕਾਂਗਰਸ ਦੇ ਵਿੱਤ ਮੰਤਰੀ ਰਹੇ ਆ ਵੀ ਇਹ ਤਾਂ ਸਾਡਾ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਨੀਅਤ ਸਾਫ਼ ਹੋਣੀ ਚਾਹੀਦੀ ਆ। ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਇੰਨੀਆਂ ਸਹੂਲਤਾਂ ਦੇਣ ਤੋਂ ਬਾਅਦ ਵੀ ਇਹ ਇੱਕ ਵਾਰੀ ਵੀ ਆਪਣੀ ਜ਼ੁਬਾਨ ਚੋਂ ਆਪਣੇ ਚਾਰ ਤਿੰਨ ਸਾਢੇ ਤਿੰਨ ਸਾਲ ਦੇ ਰਾਜ ਦੇ ਵਿੱਚ ਕਦੇ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਆ। ਉਹ ਕਹਿੰਦੇ ਲੋਕਾਂ ਲਈ ਸਾਡਾ ਖਜ਼ਾਨਾ ਖੁੱਲ੍ਹਾ ਆ। ਸੋ ਇਸ ਲਈ ਇਹ ਬੇਨਤੀ ਕਰਨ ਆਏ ਆ, ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਪ ਜੀ ਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਤੇ ਬਲਾਕ ਸੰਮਤੀ ਮੈਂਬਰ ਪਰਮਿੰਦਰ ਵੀਰ ਨੂੰ ਕਾਮਯਾਬ ਕਰਨਾ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਹੁਣ ਮੈਂ ਬੇਨਤੀ ਕਰਾਂਗਾ ਦੋ ਸ਼ਬਦ ਮੇਰੇ ਧਰਮ ਪਤਨੀ ਸ਼ਹਿਰੀਨ ਕੌਰ ਖਾਲਸਾ। ਸੋ ਬੇਨਤੀ ਕਰਦੇ ਆ M L A ਸਾਹਿਬ ਦੇ ਬੇਟਾ, ਉਹ ਤੁਹਾਡੇ ਨਾਲ ਦੋ ਚਾਰ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਅੱਜ ਇਸ ਮੀਟਿੰਗ 'ਚ ਆਏ ਨੇ, ਜਿਹਦਾ ਮੁੱਦਾ ਆਪਣਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ। ਇਸ ਪਿੰਡ ਦੇ ਨਾਲ ਨਾ ਦਿਲ ਜੁੜਿਆ, ਮਾਣੂਕੇ ਮਾਣੂਕੇ ਮਾਣੂਕੇ। ਜਦੋਂ ਵੀ ਪੰਜਾਬ 'ਚ ਕਿਤੇ ਵੀ ਮਾਣੂਕੇ ਦਾ ਨਾਂ ਗੂੰਜਦਾ ਨਾ, ਤਾਂ ਖੁਸ਼ੀ ਹੁੰਦੀ ਹੈ ਕਿ ਸਾਡਾ ਆਪ ਦਾ ਪਿੰਡ ਹੈ। ਤੇ ਜਿਵੇਂ ਖਾਲਸਾ ਜੀ ਨੇ ਕਿਹਾ ਕਿ Sarvjit kaur manuke, ਤਾਂ ਹੀ Sarvjit kaur manuke ਹੈ ਕਿਉਂਕਿ ਇਸ ਪਿੰਡ ਨੇ ਸਾਨੂੰ ਬਹੁਤ ਮਾਣ ਦਿੱਤਾ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਦੋ ਵਾਰ M L A ਬਣਾਇਆ, ਸਾਡੇ ਦੋ ਵਾਰ ਵਿਸ਼ਵਾਸ ਜਤਾਇਆ ਤੇ ਅੱਗੇ ਵੀ ਇਦਾਂ ਹੀ ਵਿਸ਼ਵਾਸ ਜਤਾਉਂਦੇ ਰਹੋ। ਆਪ ਜੀ ਦਾ ਸਭ ਜੀ ਦਾ ਸ਼ੁਕਰੀਆ। ਹੁਣ ਅੱਜ ਦਾ ਵਿਸ਼ੇ ਜੋ ਕਿ ਆਉਣ ਵਾਲੀਆਂ ਚੋਣਾਂ ਨੇ, ਕਿ ਇਸ ਪਿੰਡ ਤੋਂ ਤਾਂ ਕਦੇ ਵੀ M L A ਸਾਹਿਬ ਭੱਜੇ ਹੀ ਨਹੀਂ। ਇਹ ਤਾਂ ਜਦੋਂ ਵੀ ਇੱਥੇ ਆਉਣ ਲੱਗਦੇ ਆ, ਸਾਨੂੰ ਆਪ ਨੂੰ ਚਾਅ ਚੜ੍ਹਦਾ ਕਿ ਅੱਜ ਮਾਣੂਕੇ ਜਾਣਾ, ਅੱਜ ਅਸੀਂ ਮਾਣੂਕੇ ਜਾਣਾ। ਅੱਗੇ ਵੀ ਕੰਮ ਕੀਤੇ ਆ, ਅੱਗੇ ਵੀ ਕੰਮ ਕਰਦੇ ਆਵਾਂਗੇ। ਸਕੂਲ ਬਣਾਤੇ, ਸੜਕਾਂ ਬਣਾਤੀਆਂ, ਗਰਾਊਂਡ ਬਣਾਤੇ, ਪਾਰਕਾਂ ਬਣਾਤੀਆਂ, ਹੋਰ ਵੀ ਬਹੁਤ ਕੁਝ ਕਰਾਂਗੇ। ਬਸ ਤੁਸੀਂ ਆਪ ਦਾ ਭਰੋਸਾ ਸਾਡੇ ਵਿੱਚ ਰੱਖਿਓ।
ਤੇ ਆਪਣੇ ਕੈਂਡੀਡੇਟ ਨੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦੀ ਦੇ, ਇਹਨਾਂ 'ਚ ਵੀ ਆਪਦਾ ਵਿਸ਼ਵਾਸ ਦਿਖਾਇਓ ਤਾਂ ਕਿ ਅੱਗੇ ਆ ਕੇ ਜਿਵੇਂ M.L.A ਸਾਹਿਬ ਨੇ ਇਸ ਪਿੰਡ ਦੇ ਕੰਮ ਕੀਤੇ ਨੇ, ਇਸ ਹਲਕੇ ਦੇ ਕੰਮ ਕੀਤੇ ਨੇ, ਉਹ ਵੀ ਇਦਾਂ ਹੀ ਨਾਲ ਲੱਗ ਕੇ ਜ਼ਿਲ੍ਹਾ ਪ੍ਰੀਸ਼ਦੀ ਦੇ ਕੰਮ ਲੈ ਕੇ ਆਉਣ, ਬਲਾਕ ਸੰਮਤੀਆਂ ਦੇ ਕੰਮ ਲੈ ਕੇ ਆਉਣ, ਫੰਡ ਲੈ ਕੇ ਆਉਣ। ਇੱਕ ਬਹੁਤ ਹੀ ਵੱਡਾ ਮੁੱਦਾ ਜੋ ਕਿ ਇਹ ਹੈ ਕਿ ਇਹ ਇਹ ਇਲੈਕਸ਼ਨਾਂ ਇਹ ਸਰਕਾਰ ਦਾ ਸੈਮੀਫਾਈਨਲ ਹੈ। ਜੇ ਆਪਾਂ ਇਹ ਸੈਮੀਫਾਈਨਲ ਜਿੱਤਾਂਗੇ ਫੇਰ ਹੀ ਆਪਾਂ ਤਗੜੇ ਹੋ ਕੇ ਸਤਾਈ ਵਾਲੀਆਂ ਚੋਣਾਂ, ਜਿਹੜਾ ਕਿ ਆਪਣਾ ਫਾਈਨਲ ਹੈ, ਉਹਨੂੰ ਲੜ ਸਕਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਵਾਰ ਇਹ ਸੈਮੀਫਾਈਨਲ ਜਿੱਤੀਏ ਤਾਂ ਕਿ ਉੱਪਰ ਮਾਨ ਸਰਕਾਰ ਨੂੰ ਵੀ ਹੋਵੇ ਕਿ ਹਾਂ, ਮਾਣੂਕੇ ਪਿੰਡ ਕਿਸੇ ਦੇ ਨਾਂ ਨਾਲ ਜੇ ਜੁੜਿਆ ਹੈ ਤੇ ਕੋਈ ਜੇ ਮਾਣੂਕੇ ਪਿੰਡ ਨਾਲ ਜੁੜਿਆ ਤੇ ਕੋਈ ਤਾਂ ਗੱਲਬਾਤ ਹੋਣੀ ਹੈ ਉਸ ਪਿੰਡ 'ਚ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਆਉਣ ਵਾਲੀ ਚੌਦਾਂ ਤਰੀਕ ਨੂੰ ਵੋਟ ਪਾ ਕੇ ਜ਼ਰੂਰ ਕੈਂਡੀਡੇਟ 'ਚ ਆਪਦਾ ਭਰੋਸਾ ਜਤਾਇਓ ਤਾਂ ਕਿ ਅੱਗੇ ਵੀ ਉਹ ਇਦਾਂ ਹੀ ਕੰਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬੇਨਤੀ ਕਰਾਂਗਾ ਬੀਬਾ ਸ਼ਹਿਰੀਨ ਕੌਰ, ਬਾਈ ਬਲਦੇਵ ਸਿੰਘ ਜੀ ਮਾਣੂਕੇ, ਉਹਨਾਂ ਨੂੰ ਬੇਨਤੀ ਆ, ਜੋ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਸੋ ਉਹ ਦੋ ਬੋਲ ਤੁਹਾਡੇ ਨਾਲ ਉਹ ਵੀ ਸਾਂਝੇ ਕਰਨਗੇ। ਸ਼ਹਿਰੀਨ ਤੁਹਾਡੇ ਨਾਲ ਦੋ ਬੋਲ ਬਾਅਦ ਵਿੱਚ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ,
ਸਾਡੇ ਕੋਲੇ ਪਹੁੰਚੇ ਨੇ ਸਾਡੇ ਭੈਣ ਜੀ M.L.A Sarvjit Kaur.
ਪਿੰਡ ਦੇ ਵਿੱਚ ਧਰਮਸ਼ਾਲਾ ਵੱਡੀ ਆ, ਦੱਸੋ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ। ਸਾਡੇ ਕੈਂਡੀਡੇਟ ਨੇ ਪਰਵਿੰਦਰ ਸਿੰਘ ਤੇ ਬੀਬੀ ਸ਼ਹਿਰੀਨ ਕੌਰ ਖਾਲਸਾ। ਵੋਟ ਪਾਉਣ ਵੇਲੇ ਬੰਦੇ ਦੀ ਪਰਖ ਜ਼ਰੂਰ ਕਰਿਓ ਕਿ ਕਿਹੜਾ ਬੰਦਾ ਸਾਡੀ ਵੋਟ ਦੇ ਕਾਬਲ ਆ ਤੇ ਕਿਹੜਾ ਨਹੀਂ ਕਾਬਲ ਹੈ। ਸੋ ਆਪਾਂ ਇਹਨਾਂ ਦੋਨਾਂ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਲੋਕਾਂ 'ਚ ਉਤਸ਼ਾਹ ਦੇਖਿਆ ਜਦੋਂ ਦਾ ਇਹ ਪਰਵਿੰਦਰ ਦਾ ਅਨਾਉਂਸ ਹੋਇਆ ਤੇ ਬੀਬੀ ਖਾਲਸਾ ਜੀ ਦਾ ਅਨਾਉਂਸ ਹੋਇਆ, ਤਾਂ ਲੋਕਾਂ ਦੇ ਵਿੱਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ, ਬੜੇ ਖੁਸ਼ ਨੇ, ਬੜੀਆਂ ਗੱਲਾਂ ਸਾਹਮਣੇ ਆਈਆਂ ਨੇ ਕਿ ਅਸੀਂ ਤਾਂ ਵੋਟ ਪਾਵਾਂਗੇ ਇੱਧਰ। ਬੜੇ ਕਿੱਸੇ ਸਾਹਮਣੇ ਆਏ ਨੇ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਣਾ। ਸੋ ਉਮੀਦਵਾਰ ਦੀ ਪਰਖ ਬਹੁਤ ਜ਼ਿਆਦਾ ਜ਼ਰੂਰੀ ਆ। ਸਾਰੀਆਂ ਗੱਲਾਂ ਨੂੰ ਪਿਛਲੀਆਂ ਨੂੰ ਘੋਖਿਓ, ਅੱਜ ਤੱਕ ਦਾ ਰਿਕਾਰਡ ਦੇਖਿਓ ਤੇ ਫੇਰ ਆਪਦੀ ਵੋਟ ਇਹਨਾਂ ਸਾਡੇ ਦੋ ਕੈਂਡੀਡੇਟ ਨੇ ਪਰਵਿੰਦਰ ਤੇ ਬੀਬੀ ਸ਼ਹਿਰੀਨ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਵੀਰ ਬਲਦੇਵ ਸਿੰਘ ਜੀ ਨੇ ਇਹ ਗੱਲਾਂ ਕਹੀਆਂ ਨਾ, ਮੈਨੂੰ ਇੱਕ ਫੋਨ ਆਇਆ ਮਾਣੂਕਿਆਂ ਵਿੱਚੋਂ। ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ, ਅਸੀਂ ਪਾਉਣੀ ਨਹੀਂ ਵੋਟ, ਅਸੀਂ ਤੁਹਾਨੂੰ ਸੱਤਰ ਵੋਟਾਂ ਪਵਾਵਾਂਗੇ ਵੀ।
ਕਈ ਵਾਰੀ ਪਿੰਡ ਵਿੱਚ ਗਿਲੇ ਸ਼ਿਕਵੇ ਹੁੰਦੇ ਆ, ਉਹ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੋਟਾਂ ਨੇ ਤੁਹਾਡੀ ਸ਼ਖਸੀਅਤ ਨੂੰ, ਕਿਉਂਕਿ ਗੁਰਮਤਿ ਪ੍ਰਚਾਰਕ ਵਜੋਂ ਮੈਨੂੰ ਜਾਣਦੇ ਨੇ ਸਾਰੇ ਪਰਿਵਾਰ ਤਕਰੀਬਨ ਪਿੰਡਾਂ ਦੇ ਵਿੱਚ ਲਿੰਕ ਆ, ਤੇ ਮੇਰੇ ਧਰਮ ਪਤਨੀ ਇਸ ਚੋਣ ਮੁਹਿੰਮ ਦੇ ਵਿੱਚ ਉਤਰੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਵਜੋਂ। ਸੋ ਕਹਿੰਦੇ ਜੀ ਅਸੀਂ ਸੱਤਰ ਵੋਟਾਂ ਹੋਰ ਵੀ ਪਵਾਵਾਂਗੇ। ਮੈਂ ਮਾਣੂਕਿਆਂ ਦੇ ਉਹਨਾਂ ਨਿਵਾਸੀਆਂ ਦਾ ਜੇ ਕਿਤੇ ਇੱਥੇ ਬੈਠੇ ਵੀ ਹੋਣ ਮੈਨੂੰ ਨਹੀਂ ਪਤਾ, ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਸਾਡੇ ਵੀਰ ਨੂੰ ਵੀ ਪਿਆਰ ਦਿਓ, ਸਾਨੂੰ ਵੀ ਪਿਆਰ ਦਿਓ, ਤਾਂ ਕਿ ਅਸੀਂ ਤੁਹਾਡੇ ਪਿਆਰ ਦਾ ਕਰਜ਼ ਆਪਣੀਆਂ ਗ੍ਰਾਂਟਾਂ ਵੰਡ ਕੇ ਉਤਾਰ ਸਕੀਏ, ਅਸੀਂ ਆਪਣੇ ਫਰਜ਼ ਨਿਭਾ ਸਕੀਏ। ਹੁਣ ਤੁਹਾਡੇ ਪਿੰਡ ਦੀ ਧੀ, ਤੁਹਾਡੀ ਬੇਟੀ M.L.A Sarvjit Kaur ji Manuke ਤੁਹਾਡੇ ਨਾਲ ਚਾਰ ਬੋਲ ਸਾਂਝੇ ਕਰਨਗੇ ਜੀ।
ਜੋ ਮੇਰੇ ਆਪਣੇ ਹੋ, ਫਤਿਹ ਦੀ ਸਾਂਝ ਅੱਜ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਿੰਡ ਦੇ ਵਿੱਚ ਆ ਕੇ ਅਜੀਬ ਜਿਹਾ ਪਿਆਰ, ਅਜੀਬ ਜਿਹਾ ਹੁਲਾਰ ਮਿਲਦਾ। ਬਾਕੀ ਪਿੰਡਾਂ 'ਚ ਜਾਈਦਾ, ਭਾਸ਼ਣ ਲਈਦਾ, ਭੱਜ ਲਈਦਾ। ਇਹ ਤਾਂ ਦਿਲ ਕਰਦਾ ਬੈਠੇ ਰਹੀਏ ਦਸ ਮਿੰਟ। ਇਹ ਤਾਂ ਦਿਲ ਕਰਦਾ ਬਈ ਘੱਟੋ ਘੱਟ ਆਪਣਿਆਂ ਦੇ ਚਿਹਰੇ ਦੇਖ ਲਈਏ। ਕਿਸੇ ਚੋਂ ਆਏ ਆਂਦੀ ਹੈ ਗੱਲ, ਕਿਸੇ ਚੋਂ ਮਤਲਬ ਕਈ ਮੇਰੇ ਪਾਪਾ ਦੇ ਦੋਸਤ ਰਹੇ ਆ, ਕਈਆਂ ਨੇ ਮੇਰੀ ਮਾਂ ਨਾਲ ਜੱਫੀ ਪਾਈ ਹੋਈ ਆ, ਤੇ ਕਈ ਮੇਰੇ ਭਰਾ ਦੇ ਸਕੂਲ ਦੇ ਵਿੱਚ ਪੜ੍ਹੇ ਹੋਏ ਆ, ਨਾਲ ਪੜ੍ਹੇ ਆ, ਕੋਈ ਮੇਰੀ ਭੈਣ ਦੀਆਂ ਕਲਾਸਮੇਟਸ ਆ। ਤੇ ਆਪਣਿਆਂ ਦੇ ਵਿੱਚੋਂ ਆਪਣਿਆਂ ਦਾ ਲਿੰਕ ਆਉਂਦਾ ਇੱਥੇ। ਇੱਥੇ ਗੱਲ ਇੱਕੋ ਹੀ ਹੈ, ਮੈਂ ਕਦੇ ਵੀ ਇਸ ਪਿੰਡ ਨੂੰ ਮਤਲਬ ਮੇਰਾ ਪਰਿਵਾਰ ਹੈ, ਬੇਸ਼ੱਕ ਮੈਨੂੰ ਸਾਰੇ ਪਿੰਡਾਂ ਵਾਲੇ ਕਹਿੰਦੇ ਆ ਬਈ ਜੀ ਜਦੋਂ ਤੁਸੀਂ ਗੱਲ ਕਰਦੇ ਹੋ ਮਾਣੂਕਿਆਂ ਦੀ ਕਰਦੇ, ਪਰ ਪਤਾ ਨਹੀਂ ਕੀ ਹੈ ਬਈ ਕੁੜੀ ਨੂੰ ਪੇਕਿਆਂ ਦਾ ਮੋਹ ਆਈ ਜਾਂਦਾ ਹੁੰਦਾ, ਜੋ ਮਰਜ਼ੀ ਹੋ ਜੇ, ਜਿਵੇਂ ਮਰਜ਼ੀ ਹੋ ਜੇ। ਉਹ ਲੱਖੀ ਬੈਠਾ ਜਦੋਂ ਵੀ ਗੱਲ ਕਰਦਾ, ਜਦੋਂ ਕੋਈ ਗ੍ਰਾਂਟ ਵੰਡੀਏ ਕਿਤੇ ਇਹਨੂੰ ਨਾ ਦਿੱਤੀ ਜਾਵੇ ਤੇ ਇਹ ਲੜਦਾ। ਆ ਮਿੰਟੂ ਬੈਠਾ, ਇਹਨੇ ਤਾਂ ਪਤਾ ਨਹੀਂ ਕੀ ਹੈ, ਬਸ ਇਹਨੇ ਤਾਂ ਫਿਰ ਵੀਡੀਓ ਤੇ ਇੱਕ ਆਡੀਓ ਜੀ ਕਾਲ ਪਾਉਣੀ ਹੁੰਦੀ ਆ ਮੈਨੂੰ, ਬਈ ਤੁਸੀਂ ਮੈਨੂੰ ਆਹ ਨਹੀਂ ਦਿੱਤਾ ਤੇ ਅੱਜ ਤੋਂ ਬਾਅਦ ਤਾਂ ਮੈਂ ਗਿਆ, ਠੀਕ। ਤੇ ਮੈਨੂੰ ਪਤਾ, ਦੇਖੋ ਹਾਂ, ਮੈਨੂੰ ਪਤਾ ਵੀ ਬੱਚਾ ਮੇਰਾ ਹੀ ਹੈ, ਤੇ ਫਿਰ ਅਗਲੇ ਦਿਨ ਆ ਕੇ ਅਸੀਂ ਚਾਹ ਵੀ ਪੀ ਲੈਂਦੇ ਹਾਂ ਇਕੱਠੇ, ਠੀਕ ਹੈ। ਅਗਲੇ ਦਿਨ ਅਸੀਂ ਇਕੱਠੇ ਚਾਹ ਵੀ ਪੀ ਲੈਂਦੇ ਹਾਂ। ਫਿਰ ਲੈ ਕੇ ਆਉਂਦਾ ਹੁੰਦਾ ਨਾਲ ਪ੍ਰਦੀਪ ਨੂੰ, ਨਾਲ ਸਾਰੇ ਚਾਰ ਪੰਜ ਜਾਣਿਆਂ ਨੂੰ। ਉਹ ਪਹਿਲਾਂ ਆਉਂਦੇ ਆ, ਉਹ ਮੇਰੇ ਤੋਂ ਝਿੜਕਾਂ ਖਾਂਦੇ ਆ ਉਹਦੀਆਂ ਵੀ ਇਹਨੇ ਕੱਲ ਐਂ ਕੀਤਾ ਐਂ ਕੀਤਾ। ਫਿਰ ਆਪ ਜਦੋਂ ਸਾਰਾ ਕੁਝ ਨਿਬੜ ਜਾਂਦਾ ਉਦੋਂ ਹੌਲੀ ਕੁ ਦਿਨੇ ਆ ਕੇ ਬਹਿ ਜਾਂਦਾ। ਪਿਆਰ ਹੀ ਹੈ ਇਹਨਾਂ ਬੱਚਿਆਂ ਨਾਲ, ਕਦੇ ਜਵਾਬ ਦਿੱਤਾ ਹੀ ਨਹੀਂ। ਹੁਣ ਗੱਲ ਇਹ ਹੈ ਵੀ ਭਾਂਬੜ ਨੇ ਤਾਂ ਭਾਂਬੜ ਕਬੱਡੀ 'ਚ ਬਾਲੇ ਹੋਏ ਆ, ਤੇ ਮਾਣੂਕੇ ਵਾਲਿਆਂ ਨੇ ਭਾਂਬੜ ਕਦੋਂ ਬਾਲਣੇ ਆ ਇਹ ਦੱਸ ਦਿਓ। ਵੋਟ ਇੱਕ ਤਰਫਾ ਕਰ ਦਿਓ, ਕਿਉਂਕਿ ਮੈਂ ਪਿੰਡ ਦੇ ਵਿੱਚ ਨਾ ਕਿਸੇ ਨੂੰ ਮਾੜਾ ਕਹਿ ਕੇ ਜਾਣਾ, ਨਾ ਕਿਸੇ ਨੂੰ ਚੰਗਾ ਕਹਿ ਕੇ ਜਾਣਾ। ਹੁਣ ਇੱਕ ਗੱਲ ਜ਼ਰੂਰ ਮੈਂ ਕਹਾਂਗੀ, ਰਾਜਾ ਵੜਿੰਗ ਇੱਕੋ ਹੀ ਕੈਂਡੀਡੇਟ ਨੂੰ, ਲੱਖੇ ਵਾਲੇ ਨੂੰ ਭਾਸ਼ਣ ਦੇ ਕੇ ਜਾਂਦੇ ਆ ਬਈ ਇਹ ਆਜ਼ਾਦ ਉਮੀਦਵਾਰ ਮੇਰਾ, ਠੀਕ ਹੈ। ਉਸੇ ਕੈਂਡੀਡੇਟ ਲਈ ਅਕਾਲੀ ਦਲ ਕਲੇਰ, ਅਖਬਾਰ ਦੀਆਂ ਖਬਰਾਂ ਤੁਸੀਂ ਵੀ ਪੜ੍ਹੀਆਂ ਹੋਣਗੀਆਂ, ਅਕਾਲੀ ਦਲ ਵਾਲਾ ਕਲੇਰ ਆ ਕੇ ਭਾਸ਼ਣ ਦੇ ਕੇ ਜਾਂਦਾ ਵੀ ਇਹ ਕੈਂਡੀਡੇਟ ਮੇਰਾ। ਇਹ ਲੋਕਾਂ ਨੂੰ ਸਮਝ ਆ ਰਹੀ ਹੈ ਜਿਹੜੀਆਂ ਰਲੀਆਂ ਮਿਲੀਆਂ ਚਾਲਾਂ ਚੱਲ ਰਹੀਆਂ, ਇਹ ਲੋਕਾਂ ਨੂੰ ਸਮਝ ਆ ਰਹੀ ਹੈ। ਜੇ ਆਜ਼ਾਦ ਕੈਂਡੀਡੇਟ ਆ, ਆਜ਼ਾਦ ਤਾਂ ਫਿਰ ਪਿੰਡ ਦਾ ਹੋਏਗਾ ਨਾ, ਲੋਕਾਂ ਦਾ ਹੋਏਗਾ ਨਾ, ਫਿਰ ਉਹਨੂੰ ਤੁਸੀਂ ਥਾਪੀਆਂ ਕਿਉਂ ਦਿੰਦੇ ਆ? ਜਾਂ ਤੁਸੀਂ ਸਿੱਧਾ ਕਹੋ ਸਾਨੂੰ ਕੋਈ ਬੰਦਾ ਹੀ ਨਹੀਂ ਲੱਭਿਆ, ਅਸੀਂ ਰਲਵੀਂ ਚਾਲ ਚੱਲਦੇ ਆ। ਜਾਂ ਤੁਸੀਂ ਸਿੱਧਾ ਕਹੋ ਵੀ ਸਾਡੀਆਂ ਪਾਰਟੀਆਂ ਦਾ ਆਧਾਰ ਖਤਮ ਹੋ ਚੁੱਕਿਆ, ਸਾਨੂੰ ਹੁਣ ਕੋਈ ਬੰਦਾ ਨਹੀਂ ਲੱਭਦਾ, ਮੈਂ ਤੇ ਅਕਾਲੀ ਦਲ ਕਾਂਗਰਸ ਤੇ ਅਕਾਲੀ ਦਲ ਰਲ ਕੇ ਖੇਡਾਂਗੇ। ਇੱਥੇ ਵੀ ਖੇਡਿਆ ਜਾਣਾ, ਤੁਸੀਂ ਫਿਕਰ ਨਾ ਕਰੋ, ਇੱਥੇ ਵੀ ਖੇਡੇ ਜਾਣਗੇ, ਕਿਉਂਕਿ ਸਾਡੇ ਵਾਲੇ ਮੁੰਡੇ ਨਵੇਂ ਆ, ਇਹ ਬੱਚੇ ਆ। ਬੱਚਿਆਂ ਨੂੰ ਸਪਸ਼ਟ ਗੱਲ ਕਰਨੀ ਆਉਂਦੀ ਹੁੰਦੀ ਆ, ਉਹਨਾਂ ਰਲਣਾ ਨਹੀਂ ਆਉਂਦਾ ਹੁੰਦਾ। ਸਾਡੇ ਵਾਲੇ ਰਾਜਨੀਤਿਕ ਨਹੀਂ ਹੈ, ਸਾਡੇ ਜਵਾਨ ਮੁੰਡੇ ਆ, ਯੂਥ ਹੈ। ਯੂਥ ਦਾ ਕੰਮ ਹੈ ਜਿਹੜੀ ਗੱਲ ਆ ਮੂੰਹ ਤੇ, ਉਹ ਪੋਲੀਟੀਕਲ ਆ, ਹੰਢੇ ਹੋਏ ਆ, ਉਹਨਾਂ ਦੇ ਅੰਦਰੋਂ ਅੰਦਰ ਕਹਿਣਾ ਉਹਨੂੰ ਫਲਾਣੇ ਨੂੰ ਹਰਾ ਦਈਏ, ਫਲਾਣੇ ਨੂੰ ਜਿਤਾ ਦਈਏ। ਪਰ ਮੈਂ ਅੱਜ ਤੁਹਾਡਾ ਇਕੱਠ ਦੇਖ ਕੇ ਇੱਕ ਗੱਲ ਦੀ ਤਾਂ ਵਧਾਈ ਦਿੰਦੀ ਹਾਂ ਬਈ ਹੁਣ ਨਹੀਂ ਦਬਦੇ, ਹੁਣ ਨਹੀਂ ਦਬਦੇ। ਨਾਲੇ ਵੈਸੇ ਵੀ ਭਾਂਬੜ ਨੂੰ ਕੌਣ ਦੱਬ ਲੂ, ਆਪ ਹੀ ਮੱਚੂਗਾ। ਭਾਂਬੜ ਨੂੰ ਕੌਣ ਦੱਬ ਲੂ, ਆਪ ਹੀ ਮੱਚੂਗਾ। ਜਦੋਂ ਇੱਕ ਵਾਰੀ ਇਹਨੇ ਪਾਈ ਕਬੱਡੀ ਦੀ ਰੇਡ ਤੇ ਦਸ ਬਾਰਾਂ ਤਾਂ ਉਹੀ ਲਪੇਟ ਕੇ ਲੈ ਜਾਊਗਾ, ਠੀਕ ਹੈ ਨਾ। ਬੀਬੀ ਸ਼ਹਿਰੀਨ ਕੌਰ ਖਾਲਸਾ ਜੀ ਹੈ, ਗੁਰਸਿੱਖ ਪਰਿਵਾਰ ਦੇ ਨਾਲ, ਕੋਈ ਗੁਰਜੰਟ ਖਾਲਸਾ ਨੂੰ ਭੁੱਲਿਆ ਨਹੀਂ, ਪ੍ਰਚਾਰਕ। ਦੋਨੇ ਕੈਂਡੀਡੇਟ ਬੜੇ ਸੱਚੇ ਸੁੱਚੇ ਕੈਂਡੀਡੇਟ। ਅਸੀਂ ਤਾਂ ਇਹ ਕਰ ਸਕਦੇ ਹਾਂ ਸਿੰਪਲ, ਦੇਖੋ ਅਸੀਂ ਸਕੂਲਾਂ ਦੇ ਵਿੱਚ ਸਿੱਖਿਆ ਦਾ ਵਾਧਾ ਕਰ ਸਕਦੇ ਹਾਂ, ਹਸਪਤਾਲ ਮਹੱਲੇ ਦੇ ਮੁਹੱਲਾ ਕਲੀਨਿਕ 'ਚ ਅਸੀਂ ਦਵਾਈਆਂ ਦੇ ਸਕਦੇ ਹਾਂ, ਅਸੀਂ ਸੜਕਾਂ ਬਣਾ ਸਕਦੇ ਹਾਂ, ਅਸੀਂ ਸਟੇਡੀਅਮ ਬਣਾ ਸਕਦੇ ਹਾਂ। ਪਰ ਪਿੰਡ ਨੂੰ ਪਿੰਡ ਬਣਾਉਣਾ ਸਰਪੰਚਾਂ ਦਾ ਕੰਮ ਹੈ। ਸਰਪੰਚ ਐਸਾ ਨਿਰਪੱਖ ਹੋਣਾ ਚਾਹੀਦਾ ਜਿਹਦੀ ਕੋਈ ਪਾਰਟੀ ਨਾ ਹੋਵੇ, ਜਿਹਦੀ ਕੋਈ ਪਾਰਟੀ ਨਾ ਹੋਵੇ। ਜੇ ਸਰਪੰਚ ਦੀ ਕੋਈ ਪਾਰਟੀ ਹੋਊਗੀ ਤੇ ਪਿੰਡ ਦੇ ਵਿੱਚ ਖਲਾਰਾ ਪਈ ਜਾਊਗਾ।
ਫਿਰ ਕਦੇ ਉਧਰ ਕਦੇ ਉਧਰ। ਆਪਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਜਿਹਦੇ ਨਾਲ ਮੈਂ ਇਕੱਲੀ ਵਿਧਾਨ ਸਭਾ 'ਚ ਲੜ ਪੈਂਦੀ ਹੈ ਸਾਰਿਆਂ ਨਾਲ। ਜਦੋਂ ਆਪਦੇ ਲੋਕਾਂ ਲਈ ਲੜਦੇ ਆ ਨਾ ਆਪਾਂ, ਜਦੋਂ ਆਪਣੇ ਲੋਕਾਂ ਲਈ ਲੜਦੇ ਆ, ਉਹ ਆਪਣੇ ਪਿੱਛੇ ਖੜੇ ਨਾ ਖੜੇ ਹੋਣ, ਉਹ ਤਾਕਤ ਸਾਡੇ ਨਾਲ ਹੀ ਹੁੰਦੀ ਹੈ। ਅਸੀਂ ਕਹੀਏ ਵੀ ਅੰਦਰੋਂ ਅੰਦਰ ਸਮਝੌਤੇ ਹੋ ਗਏ, ਬਾਹਰੋਂ ਅਸੀਂ ਦਿਸਣ ਨਹੀਂ ਦੇਣੇ, ਤੇ ਘਰ ਘਰ ਨੂੰ ਪਤਾ ਹੁੰਦਾ, ਭੁਲੇਖੇ 'ਚ ਸੱਥ 'ਚ ਬੈਠੇ ਲੋਕਾਂ ਨੂੰ ਪਤਾ ਹੁੰਦਾ ਵੀ ਅਗਲੀ ਸਰਕਾਰ ਕਿਹਦੀ ਬਣਨੀ। ਹਜੇ ਸਰਕਾਰ ਜਾਂ ਇੰਟੈਲੀਜੈਂਸ ਨੂੰ ਤਾਂ ਨਹੀਂ ਪਤਾ ਹੁੰਦਾ, ਸੱਥ ਵਾਲਿਆਂ ਨੂੰ ਪਤਾ ਹੁੰਦਾ, ਕਿਉਂਕਿ ਸੱਥਾਂ 'ਚ ਰੱਬ ਵਸਦਾ। ਇੱਕ ਗੱਲ ਜ਼ਰੂਰ ਕਹਾਂਗੀ, ਚੌਦਾਂ ਤਰੀਕ ਨੂੰ ਮਾਨ ਸਰਕਾਰ ਨੂੰ ਝਾੜੂ ਦਾ ਬਟਨ, ਮੈਨੂੰ ਤਾਂ ਕੋਈ ਕਹਿਣ ਦੀ ਲੋੜ ਹੀ ਨਹੀਂ, ਮੈਂ ਤਾਂ ਤੁਹਾਨੂੰ ਮਿਲਣ ਆਉਣੀ ਆ। ਮੇਰੀ ਵਾਰੀ ਤਾਂ ਤੁਸੀਂ ਹਰ ਵਾਰੀ ਇੰਨੀ ਕੁ ਝੋਲੀ ਭਰ ਦਿੰਦੇ ਹੋ ਕਿ ਕਰਜ਼ਾ ਨਹੀਂ ਲਾਹਿਆ ਜਾਣਾ। ਪਰ ਇੱਕ ਗੱਲ ਦਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਜਦੋਂ ਮਾਣੂਕੇ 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 ਕਰਦੇ ਆ ਨਾ, ਉਦੋਂ ਮੈਨੂੰ ਲੱਗਦਾ ਮੇਰੇ ਪਿੰਡ ਦਾ ਨਾਂ ਜਪਦੇ ਆ। ਭਾਵੇਂ ਕੋਈ ਵਿਰੋਧੀ ਬੋਲੇ, ਭਾਵੇਂ ਕੋਈ ਸਹੀ ਬੋਲੇ, ਉਹ ਕੋਈ ਸਰਬਜੀਤ ਤਾਂ ਕਹਿੰਦਾ ਹੀ ਨਹੀਂ, ਉਹ ਕਹਿੰਦਾ ਮਾਣੂਕੇ ਮਾਣੂਕੇ ਮਾਣੂਕੇ। ਆਪਾਂ ਜ਼ਰੂਰ ਖੁਸ਼ ਹੋ ਜਾਈਦਾ ਵੀ ਇੰਟਰਨੈਸ਼ਨਲ ਪੱਧਰ ਤੇ ਸਾਡੇ ਮਾਣੂਕਿਆਂ ਦਾ ਨਾਂ ਚੱਲਣ ਲੱਗ ਪਿਆ। ਅੱਜ ਅੱਜ ਦੁਨੀਆ ਦੇ ਵਿੱਚ ਕਿਤੇ ਕੋਈ ਹੋਰ ਪਿੰਡ ਦਾ ਨਾਮ ਹੋਵੇ ਚਾਹੇ ਨਾ ਹੋਵੇ, ਮਾਣੂਕਾ ਤਾਂ ਜ਼ਰੂਰ ਚੱਲਦਾ। ਇਹ ਸਿਰਫ ਤੁਹਾਡੀ ਦਿੱਤੀ ਬਖਸ਼ਿਸ਼ ਦੇ ਨਾਲ, ਤੁਹਾਡੇ ਦਿੱਤੇ ਹੌਸਲੇ ਦੇ ਨਾਲ, ਤੁਹਾਡੀਆਂ ਦਿੱਤੇ ਆਸ਼ੀਰਵਾਦ ਨਾਲ ਚੱਲਦਾ। ਮੈਂ ਇੰਨੇ ਜੋਗੀ ਹੈ ਨਹੀਂ ਸੀ। ਜੇ ਮੈਂ ਕਹਾਂ ਵੀ ਆਪਾਂ ਅਗਲੇ ਪੰਜ ਸਾਲ ਉਹ ਕਰਾਂਗੇ, ਉਦੋਂ ਦਸ ਸਾਲ ਆਹ ਕਰਾਂਗੇ, ਮੈਂ ਨਹੀਂ ਕੁਝ ਕਰ ਸਕਦੀ, ਕਿਉਂਕਿ ਪਰਮਾਤਮਾ ਤਾਂ ਘੜੀ ਦਾ ਹੀ ਭਰੋਸਾ ਦਿੰਦਾ ਹੁੰਦਾ। ਆਪਾਂ ਹੁਣ ਇਹ ਕੰਮ ਕਰਾਂਗੇ ਜਿਹੜਾ ਲੋਕਾਂ ਲਈ ਵਧੀਆ ਹੋਵੇ, ਨਿਰਪੱਖ ਹੋਵੇ, ਵਧੀਆ ਤਰੀਕੇ ਨਾਲ ਕੰਮ ਹੋਵੇ। ਮੈਂ ਆਸ ਰੱਖਦੀ ਹਾਂ ਕਿ ਚੌਦਾਂ ਤਰੀਕ ਨੂੰ ਝਾੜੂ ਤੇ ਮੋਹਰ ਲਾ ਕੇ ਜਿਵੇਂ ਤੁਸੀਂ ਅੱਗੇ ਤਾਕਤ ਵਧਾਈ ਆ, ਉਵੇਂ ਮਾਨ ਸਾਹਿਬ ਦੀ ਤਾਕਤ ਫੇਰ ਵਧਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਆਸ ਕਰਦੀ ਹਾਂ ਜਿੱਦਾਂ ਅੱਜ ਤੱਕ ਤੁਸੀਂ ਸਾਡੇ ਵੱਡੇ ਭੈਣ Sarvjit kaur manuke ਜੀ ਨੂੰ ਮਾਣ ਦਿੱਤਾ, ਉਸੇ ਤਰ੍ਹਾਂ ਮੈਨੂੰ ਅਤੇ ਮੇਰੇ ਵੀਰ ਨੂੰ ਵੀ ਮਾਣ ਦਿਓਗੇ, ਤਾਂ ਜੋ ਅਸੀਂ ਇਹਨਾਂ ਵੋਟਾਂ ਵਿੱਚ ਵਧੀਆ ਮੁਕਾਮ ਹਾਸਲ ਕਰਕੇ ਤੇ ਆਪਣੇ ਪਿੰਡਾਂ ਦਾ ਵਿਕਾਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਪਿਆ ਉਹ ਤਾਂ,
ਸੋ ਸਾਰਿਆਂ ਦਾ ਜ਼ੋਰ ਇਵੇਂ ਲੱਗਿਆ ਹੋਇਆ ਵੀ ਕੰਮ ਗਿਣਾ ਦਿਓ। ਵੈਸੇ ਸਾਡੀ ਘਾਟ ਰਹੀ ਆ ਵੀ ਜਿੰਨੇ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਨਾ, ਸਾਡੇ ਤੋਂ ਕੰਮ ਨਹੀਂ ਗਿਣਾਏ ਜਾ ਰਹੇ।
ਕਿਉਂਕਿ ਕੰਮ ਕਰਦੇ ਜ਼ਿਆਦਾ।
ਕੰਮ ਹੋਏ ਬਹੁਤ ਆ, ਕੰਮ ਗਿਣਾਏ ਨਹੀਂ ਗਏ ਤੇ ਉਹ ਵਿਰੋਧੀਆਂ ਨੂੰ ਐ ਲੱਗੀ ਜਾਂਦਾ ਬਸ ਜਿਹੜੀ ਸੜਕ ਅਸੀਂ ਬਣਾਈ ਸੀ ਖਣੀ ਅਸੀਂ ਉਹ ਬਣਾਈ ਹੈ, ਵੀ ਇਸ ਤੋਂ ਬਾਅਦ ਤਾਂ ਕਿਸੇ ਨੇ ਬਣਾਈ ਹੋ ਕੋਈ ਨਹੀਂ। ਹੁਣ ਕਿੰਨੀ ਆਹ ਦੇਖੋ ਜਿਹੜੀ ਚਲੋ ਕਿਸੇ ਸੜਕ ਦਾ ਡਿਸਟ੍ਰੀਬਿਊਟ ਪੈ ਗਿਆ, ਉਹ ਉਹਦਾ ਵੀ ਹੱਲ ਫਰਵਰੀ ਤੱਕ M.L.A ਸਾਹਿਬ ਨੇ ਪਾਸ ਕਰਤਾ। ਜਿਹੜੀ ਲੱਖੇ ਵਾਲੀ ਆ, ਉਹ ਕਹਿੰਦੇ ਵੀ ਬਣਨੀ ਹੈ, ਦੁਬਾਰਾ ਪਾਸ ਕਰਾਈ ਆ, ਉਹ ਵੀ ਦੱਸ ਦਿੰਦੇ ਆ। ਕਈ ਵਿਰੋਧੀ ਬੜਾ ਇਹ ਸੜਕ ਦਾ ਮੁੱਦਾ ਬਣਾਉਂਦੇ ਆ।
ਮੈਂ ਨਾ ਮੈਂ ਇੱਕ ਗੱਲ ਦੱਸਣੀ ਭੁੱਲ ਗਈ, ਜਿਹੜੀ ਮੈਨੂੰ ਲੱਗਦਾ ਸੀ ਮੇਰੀ ਅਚੀਵਮੈਂਟ, ਬਾਬਾ ਬੋਰੇ ਵਾਲੇ ਵਾਲੀ ਸੜਕ, ਜਿਹੜੀ ਆਪਾਂ ਬਾਬਾ ਬੋਰੇ ਵਾਲੇ ਦੇ ਕੁਟੀਆ ਵੱਲ ਸੜਕ ਜਾਂਦੀ ਆ, ਬਣਦੀ ਆ ਨਾ, ਇਕੱਤੀ ਮਾਰਚ ਤੱਕ ਉਹ ਕੰਪਲੀਟ ਹੋ ਜਾਏਗੀ। ਇਕੱਤੀ ਮਾਰਚ ਤੱਕ ਉਹ ਸੜਕ ਕੰਪਲੀਟ ਹੋ ਜਾਏਗੀ, ਉੱਥੇ ਪ੍ਰੋਪਰ ਇੰਟਰਲੌਕ ਲੱਗ ਕੇ ਕੰਪਲੀਟ ਹੋਏਗੀ। ਉਹ ਕੋਈ ਮੇਰੀ ਅਚੀਵਮੈਂਟ ਨਹੀਂ, ਉਹ ਮੈਂ ਬਾਬਾ ਜੀ ਦੀ ਬਖਸ਼ਿਸ਼ ਦੇ ਨਾਲ ਮੈਂ ਬਣੀ ਆ। ਤੇ ਬਾਬਾ ਬੋਰੇ ਵਾਲੇ ਜੀ ਆਪਾਂ ਨੂੰ ਪਤਾ ਵੀ ਆਪਣੇ ਪਿੰਡ ਲਈ ਕੀ ਆ, ਉਹਨਾਂ ਨੇ ਮੇਰੇ ਤੋਂ ਕੰਮ ਕਰਾਇਆ, ਮੈਂ ਤਾਂ ਉਹਨਾਂ ਦੀ ਵੀ ਸ਼ੁਕਰਗੁਜ਼ਾਰ ਹਾਂ। ਖਾੜੇ ਵਾਲਾ ਪੁਲ ਤਿਆਰ ਹੋ ਗਿਆ, ਖਾੜੇ ਵਾਲਾ ਪੁਲ ਤਿਆਰ ਹੋ ਗਿਆ, ਬਸ ਉੱਥੋਂ ਨਿਕਲਣ ਲੱਗ ਗਿਆ ਸਮਾਨ। ਪਰ ਮਹੂਰਤ ਆਪਾਂ ਥੋੜੀ ਦੇਰ ਤੱਕ ਕਰਾਂਗੇ, ਕਿਉਂਕਿ ਉੱਥੇ ਇੱਕ ਪਿੱਪਲ ਆ, ਪਿੱਪਲ ਪੱਟਣ ਨਹੀਂ ਦੇ ਰਹੇ ਉਹ, ਪੱਟ ਲਾਂਗੇ ਕੋਈ ਨਾ, ਉਹ ਵੀ ਕਰ ਦਾਂਗੇ ਕੰਮ ਕਿਤੇ, ਠੀਕ ਹੈ। ਬਾਕੀ ਸੜਕਾਂ, ਸਟੇਡੀਅਮ, ਗ੍ਰਿਡ ਭੰਮੀਪੁਰੇ ਦਾ ਪਾਸ ਹੋ ਗਿਆ। ਤੁਹਾਡੇ ਕੰਮ ਤਾਂ ਮੈਂ ਤਾਂ ਨਹੀਂ ਗਿਣਾਉਂਦੀ, ਕਿਉਂਕਿ ਜਦੋਂ ਤੁਸੀਂ ਮੈਨੂੰ ਤਾਕਤ ਹੀ ਦੇਤੀ, ਫਿਰ ਕੰਮ ਕਰਨਾ ਮੇਰੇ ਫਰਜ਼ ਹੈ।